ਸੜਕ ਸੁਰੱਖਿਆ ਫੋਰਸ ਪੰਜਾਬ ਕੀਮਤੀ ਜਾਨਾਂ ਬਚਾਉਣ ਲਈ ਵਚਨਬੱਧ ਚੌਵੀ ਘੰਟੇ। ਸਿਰਫ ਇੱਕ ਸਾਲ ਵਿੱਚ ਸੜਕ ਹਾਦਸਿਆਂ ਵਿੱਚ ਹੋਣ ਵਾਲੀਆਂ ਮੌਤਾਂ ਵਿੱਚ ਲਗਭਗ ਪੰਜਾਹ ਫੀਸਦ ਦੀ ਕਮੀ ਆਈ ਹੈ।
ਕੁਝ ਸਮਾਂ ਪਹਿਲਾਂ ਮੇਰੇ ਭਰਾ ਦਾ ਐਕਸੀਡੈਂਟ ਹੋਇਆ ਸੀ। ਸੜਕ ਸੁਰੱਖਿਆ ਫੋਰਸ ਨੂੰ ਕਾਲ ਕੀਤਾ ਇੱਕ ਸੌ ਬਾਰਾਂ ਨੰਬਰ ਤੇ। ਵਿਦਇਨ ਪੰਜ ਮਿੰਟਾਂ ਦੇ ਵਿੱਚ ਇਹਨਾਂ ਨੇ ਆ ਕੇ ਮੇਰੇ ਭਰਾ ਦੀ ਜਾਨ ਬਚਾਈ।
ਜੇ ਉਹ ਨਾ ਮੈਨੂੰ ਉੱਥੋਂ ਚੱਕਦੇ ਤਾਂ ਹੋ ਸਕਦਾ ਸੀ ਮੇਰੀ ਮੌਤ ਹੋ ਜਾਂਦੀ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਯਤਨਾਂ ਸਦਕਾ ਸਾਡਾ ਪੰਜਾਬ ਬਣ ਰਿਹਾ ਹੈ ਰੰਗਲਾ ਪੰਜਾਬ।
ਮੈਂ ਜੀ ਬਲਜੀਤ ਸਿੰਘ ਭੋਗਲ, ਮੈਂ ਜਲੰਧਰ ਤੋਂ ਆਇਆ ਜੀ।
ਭੋਗਲ ਸਾਹਿਬ, ਪਹਿਲਾ ਨਵੇਂ ਸਾਲ ਦਾ ਪਹਿਲਾ ਦਿਨ ਹੈ, ਗੁਰੂ ਚਰਨਾਂ 'ਚ ਨਤਮਸਤਕ ਹੋਏ ਹੋ, ਕਿਸ ਤਰ੍ਹਾਂ ਦਾ ਮਾਹੌਲ ਹੈ, ਕਿਸ ਤਰ੍ਹਾਂ ਦੇ ਪ੍ਰਬੰਧ ਹੈ, ਕੀ ਕਹਿਣਾ ਚਾਹੋਗੇ?
ਦੋ ਹਜ਼ਾਰ ਪੱਚੀ ਦਾ ਅੱਜ ਪਹਿਲਾ ਦਿਨ ਹੈ ਜੀ ਨਵੇਂ ਸਾਲ ਦਾ, ਤੇ ਅੱਜ ਸਾਨੂੰ ਸੁਭਾਗ ਪ੍ਰਾਪਤ ਹੋਇਆ ਹੈ ਤਖਤ ਸ੍ਰੀ ਕੇਸਗੜ੍ਹ ਸਾਹਿਬ ਆਉਣ ਦਾ। ਮੈਂ ਆਪਣੇ ਪਰਿਵਾਰ ਨਾਲ ਇੱਥੇ ਆਇਆ ਜੀ, ਤੇ ਪਹਿਲਾਂ ਤਾਂ ਬਹੁਤ ਸੋਚਦੇ ਸੀ ਵੀ ਕਿੱਦਾਂ ਜਲੰਧਰ ਤੋਂ ਜਾਈਏ, ਪਹਿਲੇ ਦਿਨ ਠੰਡ ਦੇ ਦਿਨ ਆ, ਪਰ ਫਿਰ ਵੀ ਚਲੋ ਗੁਰੂ ਦੇ ਸੱਦੇ ਤੇ ਅਸੀਂ ਆ ਗਏ ਹਨਾ ਜੀ। ਤੇ ਇੱਥੇ ਆ ਕੇ ਬਹੁਤ ਹੀ ਚੰਗਾ ਲੱਗਾ, ਸੰਗਤ ਬਹੁਤ ਹੀ ਆਈ ਹੋਈ ਹੈ, ਜਿਸ ਕਰਕੇ ਬਹੁਤ ਹੀ ਵੱਖਰਾ ਨਜ਼ਾਰਾ ਦਿਸ ਰਿਹਾ।
ਪ੍ਰਬੰਧ ਕਿਸ ਤਰ੍ਹਾਂ ਦੇ ਨੇ ਜੀ?
ਹਾਂਜੀ, ਪ੍ਰਬੰਧ ਠੀਕ ਹੈ ਜੀ ਬਿਲਕੁਲ। ਮੱਥਾ ਟੇਕਣ ਵਾਸਤੇ ਲਾਈਨ ਤੇ ਲੱਗੀ ਹੋਈ ਹੈ, ਪਰ ਨਾਲ ਸੇਵਾਦਾਰ ਹੈਗੇ ਨੇ ਜਿਹੜੇ ਗਾਈਡ ਕਰੀ ਜਾਂਦੇ ਨੇ ਵੀ ਇੱਥੇ ਰੁਕ ਜਾਓ, ਉਹ ਤੋਂ ਅੱਗੇ ਫੇਰ ਅੱਗੇ ਰਸ਼ ਘੱਟ ਜਾਂਦਾ, ਫੇਰ ਅੱਗੇ ਭੇਜਦੇ ਨੇ। ਠੀਕ ਹੈ ਜੀ ਬਿਲਕੁਲ। ਕਾਫੀ ਰਸ਼ ਹੋਣ ਦੇ ਬਾਵਜੂਦ ਵੀ ਅਸੀਂ ਅੱਧੇ ਕੁ ਘੰਟੇ ਵਿੱਚ ਮੱਥਾ ਟੇਕ ਲਿਆ ਜੀ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜਲੰਧਰ ਪੰਜਾਬ ਤੋਂ ਆਏ ਸੀ ਜੀ। ਰੂਮ ਬੁੱਕ ਕੀਤਾ ਸੀਗਾ ਪਹਿਲਾਂ ਹੀ। ਜਦੋਂ ਆਏ ਦਸ ਪੰਦਰਾਂ ਮਿੰਟ ਵੇਟ ਕਰਨ ਤੋਂ ਬਾਅਦ ਰੂਮ ਮਿਲ ਗਿਆ ਸਾਨੂੰ। ਬਹੁਤ ਵਧੀਆ ਰੂਮ ਆ, ਸੰਗਤ ਦੇ ਹਿਸਾਬ ਨਾਲ ਰੂਮ ਮਿਲ ਜਾਂਦਾ ਆ। ਜਿੰਨੇ ਤੁਹਾਡੇ ਪੈਸੇਂਜਰ ਆ ਉਹਨਾਂ ਦੇ ਹਿਸਾਬ ਨਾਲ ਗਿਣ ਕੇ ਰੂਮ ਦਿੰਦੇ ਆ ਜੀ। ਬਹੁਤ ਵਧੀਆ ਵਾਸ਼ਰੂਮ ਵਗੈਰਾ ਸਾਰਾ ਕੁਝ ਬਹੁਤ ਵਧੀਆ ਹੈ। ਬਹੁਤ ਜ਼ਿਆਦਾ ਸਾਰਿਆਂ ਨਾਲ ਇਹ ਭਾਈਚਾਰਾ ਬਣਾ ਕੇ ਰੱਖਦੇ ਆ। ਬਹੁਤ ਵਧੀਆ ਸਟਾਫ ਆ ਸਾਰਾ। ਮਾਲਕ ਦੀ ਮਿਹਰ ਆ ਸਾਰਿਆਂ ਤੇ, ਕਿਰਪਾ ਰੱਖੇ ਮਾਲਕ ਸਾਰਿਆਂ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Khalsa, Waheguru ji Ki Fateh. Uh, we have come from Aurangabad, Chhatrapati Sambhajinagar. We reached yesterday night at eight eight p m. Uh, uh, usually every year for the New Year occasion, this occasion we come to Hazur Sahib Nanded, and yesterday we reached here at eight. Uh, usually we uh, stay in Parisar, but this time it happened that we have to stay in Bhai Daya Singh Ji Niwas, Yatri Niwas, and uh, it's been only ten minutes we got the room, and the cleanliness was very good. Uh, the premises was neat and clean, and uh, also the room, the beds, everything, each and everything was just up to the mark. Or cleanliness and everything was very good.
And the management was also very helpful and it was a pleasant stay. Thank you.
ਤੁਹਾਡਾ?
Amarjit Singh ਹੈ ਜੀ।
ਕਿਹੜੀ ਜਗ੍ਹਾ ਤੋਂ ਅਮਰਜੀਤ ਜੀ ਆਏ ਹੋ?
ਅਮ ਜਮਾਲਪੁਰ ਸੇਖਾਂ ਜੀ।
ਅੱਛਾ ਜੀ, ਠੀਕ ਹੈ ਜੀ।
ਹਰਿਆਣਾ।
ਕਿਸ ਤਰ੍ਹਾਂ ਦਾ ਲੱਗ ਰਿਹਾ ਅੱਜ ਨਵਾਂ ਸਾਲ ਹੈ, ਪਹਿਲਾ ਦਿਨ ਤੁਸੀਂ ਵਿਰਾਸਤ ਖਾਲਸਾ ਦੇ ਬਾਹਰ ਬੈਠੇ ਹੋ, ਕੀ ਕਹਿਣਾ ਚਾਹੋਗੇ ਅੱਜ?
ਵਿਰਾਸਤ ਖਾਲਸਾ ਦੇਖਣ ਨੂੰ ਬੜਾ ਬਹੁਤ ਵਧੀਆ ਅੱਛਾ ਹੈ ਜੀ।
ਜੀ।
ਬਹੁਤ ਵਧੀਆ ਘੁੰਮਣ ਨੂੰ ਵਧੀਆ ਥਾਂ ਹੈ।
ਜੀ।
ਸਾਰੇ ਪਰਿਵਾਰ ਨੂੰ ਲੈ ਕੇ ਨਵਾਂ ਸਾਲ ਮਨਾਉਣ ਲਈ ਹਰ ਸਾਲ ਆਉਂਦੇ ਹਾਂ ਜੀ ਅਸੀਂ।
ਜੀ।
ਮੱਥਾ ਟੇਕ ਲਿਆ ਜੀ ਕੇਸਗੜ੍ਹ ਸਾਹਿਬ?
ਮੱਥਾ ਰਹਿ ਰਿਹਾ ਜੀ ਹਲੇ ਟੇਕਣ ਵਾਲਾ, ਟਾਈਮ ਵਾਹਵਾ ਹੋ ਜਾਂਦਾ, ਫਿਰ ਪਹਿਲੇ ਵਿਰਾਸਤ ਖਾਲਸਾ ਦੇਖ ਕੇ ਫਿਰ ਮੱਥਾ ਟੇਕਾਂਗੇ ਜੀ।
ਠੀਕ ਹੈ ਜੀ। ਕੀ ਕਹਿਣਾ ਚਾਹੋਗੇ ਨਵਾਂ ਸਾਲ ਲੋਕਾਂ ਦਾ ਕਿਸ ਤਰੀਕੇ ਦੇ ਨਾਲ, ਕੀ ਅਰਦਾਸ ਕਰਨਾ ਚਾਹੁੰਦੇ ਹੋ ਪਰਮਾਤਮਾ ਦੇ ਚਰਨਾਂ ਦੇ ਵਿੱਚ?
ਮੈਂ ਪਰਮਾਤਮਾ ਦੇ ਚਰਨਾਂ ਦੇ ਅੱਗੇ ਦਾ ਅਰਦਾਸ ਕਰਦਾ ਜੀ, ਨਵਾਂ ਸਾਲ ਸਾਰਿਆਂ ਦਾ ਸੋਹਣਾ ਲੰਘੇ ਜੀ, ਪਰਮਾਤਮਾ ਵਾਹਿਗੁਰੂ ਕਿਰਪਾ ਮਿਹਰ ਕਰੇ ਸਾਰਿਆਂ ਤੇ।
ਠੀਕ ਹੈ ਜੀ। ਕੀ ਨਾਮ ਹੈ ਜੀ ਤੁਹਾਡਾ?
ਵੀਰੇ ਗੁਰਮੀਤ।
ਅ, ਕਿੱਥੋਂ ਆਏ ਹੋ ਜੀ ਤੁਸੀਂ?
ਸਿੱਖ ਨਾਲ।
ਅ, ਕੀ ਕਹਿਣਾ ਚਾਹੋਗੇ, ਅੱਜ ਨਵੇਂ ਸਾਲ ਦਾ ਪਹਿਲਾ ਦਿਨ ਹੈ, ਤੁਸੀਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਏ ਹੋ, ਕੀ ਕਹੋਗੇ?
ਬਹੁਤ ਵਧੀਆ ਲੱਗ ਰਿਹਾ ਵੀਰੇ।
ਕਿਹੜੀ ਜਗ੍ਹਾ ਤੋਂ ਆਏ ਹੋ ਮਾਤਾ ਜੀ ਤੁਸੀਂ?
ਬੜੀ ਖਨਾਲ ਕਲਾਂ।
ਕਿੱਥੇ ਹੈ ਜੀ, ਸੰਗਰੂਰ 'ਚ?
ਹਾਂ, ਸੰਗਰੂਰ ਚ ਦਿੜਬਾ ਇਲਾਕਾ।
ਠੀਕ ਹੈ ਜੀ। ਅੱਜ ਨਵੇਂ ਸਾਲ ਦਾ ਪਹਿਲਾ ਦਿਨ ਹੈ, ਤੁਸੀਂ ਮੱਥਾ ਵੀ ਟੇਕਿਆ ਹੋਊਗਾ, ਅੱਜ ਵਿਰਾਸਤ ਖਾਲਸਾ ਦੇਖ ਰਹੇ ਹੋ, ਕਿੱਦਾਂ ਦਾ ਲੱਗ ਰਿਹਾ ਜੀ ਅੱਜ?
ਬਹੁਤ ਵਧੀਆ ਲੱਗ
ਜੀ। ਕਿਸ ਤਰ੍ਹਾਂ ਦਾ ਮਾਹੌਲ ਹੈ, ਕਿੰਨੀ ਕੁ ਸੰਗਤ ਆਈ ਹੋਈ ਹੈ ਜੀ?
ਬਹੁਤ ਸੰਗਤ ਹੈ।
ਠੀਕ ਹੈ ਜੀ।
ਸੰਗਤ ਦਾ ਨਹੀਂ ਕੋਈ ਟਿਕਾਣਾ, ਮਾਹੌਲ ਵੀ ਬਹੁਤ ਵਧੀਆ।